ਦੇਖੋ, ਪੰਜਾਬ ਦੇ ਇੱਕ ਸ਼ਹਿਰ ਦਾ ਅਜਿਹਾ ਬੱਸ ਅੱਡਾ ਜੋ ਬੱਕਰੀਆਂ ਲਈ ਬਣਾਇਆ ਗਿਆ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਤਾਂ ਹੋ ਗਏ ਹੋਵੋਗੇ ਤੇ ਤਸਵੀਰਾਂ ਦੇਖ ਕੇ ਹੋਰ ਵੀ ਹੈਰਾਨ ਰਹਿ ਜਾਓਗੇ ਕਿ ਬੱਸ ਅੱਡੇ ਦੇ ਵਿੱਚ ਬੱਸਾਂ ਤਾਂ ਅਸੀਂ ਬਹੁਤ ਵਾਰ ਦੇਖੇ ਨੇ, ਪਰ ਪਹਿਲੀ ਵਾਰ ਦੇਖ ਰਹੇ ਹਾਂ ਕਿ ਬੱਸ ਅੱਡੇ ਦੇ ਵਿੱਚ ਬੱਕਰੀਆਂ ਹੀ ਬੱਕਰੀਆਂ ਨਜ਼ਰ ਆ ਰਹੀਆਂ ਨੇ। ਇਹ ਬੱਸ ਅੱਡਾ ਸਾਲ 1990 ਦੇ ਵਿੱਚ 2.5 ਤੋਂ 3 ਏਕੜ ਜ਼ਮੀਨ ਦੇ ਵਿੱਚ ਬਣਾਇਆ ਗਿਆ ਸੀ, ਜਿਸ ਤੇ ਨਗਰ ਕੌਂਸਲ ਦੇ ਵੱਲੋਂ ਕਰੋੜਾਂ ਰੁਪਏ ਖਰਚ ਕੀਤੇ ਗਏ। ਸਾਲ 2018 ਦੇ ਵਿੱਚ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਲਾਲਾ ਮੰਗਤ ਰਾਏ ਵੱਲੋਂ ਇਸ ਨੂੰ ਦੁਬਾਰਾ ਲੱਖਾਂ ਰੁਪਏ ਖਰਚ ਕਰਕੇ ਬਣਾਇਆ, ਪਰ ਫਿਰ ਵੀ ਇਹ ਸਮਰਾਲੇ ਦਾ ਬੱਸ ਅੱਡਾ ਨਾ ਚੱਲਿਆ। ਬੱਸਾਂ ਤਾਂ ਨਹੀਂ ਆਈਆਂ, ਸਗੋਂ ਗੰਦਗੀ ਦੇ ਢੇਰ ਅਵਾਰਾ ਪਸ਼ੂਆਂ ਦਾ ਟਿਕਾਣਾ ਬਣ ਗਿਆ।
ਦੇਖੋ ਜੀ, ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ, ਜਿਹਨੂੰ ਨਵੇਂ ਬੱਸ ਸਟੈਂਡ ਦੇ ਤੌਰ 'ਤੇ ਸਰਕਾਰ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ, ਇਨਫਰਾਸਟਰਕਚਰ ਵੀ ਦਿੱਤਾ, ਦੁਕਾਨਾਂ ਵਗੈਰਾ ਬਣਾਈਆਂ, ਪਰ ਸਿੱਧੇ ਸਿੱਧੇ ਤੌਰ 'ਤੇ ਸਮਰਾਲੇ ਸ਼ਹਿਰ ਦੇ ਲੀਡਰਾਂ ਦੀ ਨਲਾਇਕੀ ਕਰਕੇ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਅੱਜ ਇਹ ਇੱਕ ਖੰਡਰ ਅਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਿਹਾਇਸ਼, ਲੇਬਰ ਵਗੈਰਾ, ਡੰਗਰਾਂ ਦੇ ਲਈ, ਅਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਅਤੇ ਬਿਲਡਿੰਗ ਖੰਡਰ ਹੋ ਚੁੱਕੀ ਆ। ਆਹ ਦੁਕਾਨਾਂ ਦੇ ਜਿੰਨੇ ਵੀ ਜਿਨ੍ਹਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਵਧੀਆ ਆਮਦਨ ਹੋਣੀ ਸੀ, ਸ਼ਹਿਰ ਦੀ ਇੱਕ ਡਿਵੈਲਪਮੈਂਟ ਹੋਣੀ ਸੀ, ਲੋਕਾਂ ਨੂੰ ਰੁਜ਼ਗਾਰ ਮਿਲਣੇ ਸੀ, ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਛ ਨਹੀਂ ਹੈਗਾ। ਸੋ ਬੜੀ ਮੰਦਭਾਗੀ ਗੱਲ ਹੈ ਅਤੇ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ।
ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਕੋਲ ਤੱਕ ਨਗਰ ਕੌਂਸਲ ਪਹੁੰਚ ਨਹੀਂ ਕਰਦੀ।
ਦੇਖੋ, ਇਹ ਆਪਣੇ ਆਪ ਦੇ ਵਿੱਚ ਇੱਕ ਤਰਾਸਦੀ ਅਤੇ ਹਾਸੋਹੀਣੀ ਦੋਨੇ ਤਰ੍ਹਾਂ ਦੀ ਸਟੇਟਮੈਂਟ ਹੈ। ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ। ਇਹ ਕੋਈ ਤਰੀਕਾ ਨਹੀਂ ਹੈਗਾ। ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹੋ ਜਿਹੀ ਗੱਲ ਦੇ ਲਈ ਧਿਆਨ 'ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ।
ਪਿਛਲੇ ਕਈ ਸਾਲਾਂ ਤੋਂ ਨਗਰ ਕੌਂਸਲ ਦੇ ਇੱਕ ਠੇਕੇਦਾਰ ਦੀ ਪਰਿਵਾਸੀ ਲੇਬਰ, ਲੇਬਰ ਦਾ ਪਰਿਵਾਰ ਅਤੇ ਬੱਕਰੀਆਂ ਸ਼ਹਿਰ ਦੀਆਂ ਸਮਾਜਿਕ ਜਥੇਬੰਦੀਆਂ ਦੇ ਬਾਰ-ਬਾਰ ਕਹਿਣ ਤੇ ਵੀ ਜਿਹੜੀ ਇਹਨਾਂ ਦੀ ਅੱਖ ਨਹੀਂ ਖੁੱਲੀ ਤੇ ਬੱਸ ਸਟੈਂਡ ਦਾ ਇਹ ਹਾਲ ਹੋ ਗਿਆ, ਜਿਸ ਦੇ ਚੱਲਦੇ ਬੱਸ ਅੱਡੇ ਦਾ ਜਿਹੜਾ ਕਿ ਦੁਰਉਪਯੋਗ ਕੀਤਾ ਜਾ ਰਿਹਾ। ਉੱਥੇ ਹੀ ਆਪ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਬੋਲਦੇ ਹੋਏ ਕਿਹਾ ਕਿ ਜੇਕਰ ਬੱਸ ਅੱਡੇ ਤੇ ਇੰਨਾ ਪੈਸਾ ਖਰਚ ਕੀਤਾ ਤਾਂ ਫਿਰ ਚਲਾਇਆ ਕਿਉਂ ਨਹੀਂ, ਦੁੱਖ ਹੁੰਦਾ ਹੈ।
ਦੇਖੋ ਜੀ, ਉਹ ਬਣਾਇਆ ਆਪਾਂ ਤਾਂ ਹੀ ਸੀ ਚਲਾਉਣ ਵਾਸਤੇ। ਦੇਖੋ, ਜੇ ਰੁਪਈਆ ਲੱਗਿਆ ਉਹਦੇ ਉੱਪਰ, ਲੱਖਾਂ ਰੁਪਈਆ ਲੱਗਿਆ, ਤਾਂ ਆਪਾਂ ਸਾਰਾ ਇਹ ਜਾਣਦੇ ਹਾਂ ਵੀ ਉਹਨੂੰ ਛੇਤੀ ਛੇਤੀ ਚਲਾਉਣਾ ਵੀ ਬਣਦਾ, ਕਿਉਂਕਿ ਜਿੱਥੇ ਲੱਖਾਂ ਰੁਪਈਆ ਅਸੀਂ ਉਹਦੇ ਉੱਪਰ ਲਾਇਆ, ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਨੂੰ ਸਾਲ ਦੀ ਆਉਣੀ ਆ, ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਅਤੇ ਇਹ ਛੇਤੀ ਛੇਤੀ ਚਲਾਉਣਾ ਬਣਦਾ। ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ, ਉੱਥੇ ਅੱਜ ਇੰਨੀ ਮਾੜੀ ਹਾਲਤ ਆ, ਉੱਥੇ ਅਵਾਰਾ ਪਸ਼ੂ ਫਿਰਦੇ ਨੇ ਅਤੇ ਲੇਬਰ ਬੈਠੀ ਆ, ਪਤਾ ਨਹੀਂ ਕਿਹਦੀ ਬੈਠੀ ਆ। ਉਹ ਸਾਰਾ ਦੇਖ ਕੇ ਦੁੱਖ ਹੁੰਦਾ ਵੀ ਜੇ ਇੰਨਾ ਰੁਪਈਆ ਲਾਇਆ ਉਹਦੇ ਉੱਪਰ ਤਾਂ ਚਲਾਇਆ ਕਿਉਂ ਨਹੀਂ? ਜੇ ਚਲਾਉਣਾ ਨਹੀਂ ਸੀਗਾ ਫਿਰ ਇੰਨਾ ਰੁਪਈਆ ਲਾਇਆ ਕਾਹਤੇ? ਅਤੇ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਪਹੁੰਚ ਤਾਂ ਹੋਈ ਨਹੀਂ ਗੀ, ਪਰ ਬਤੌਰ ਸਰਕਾਰ ਦੇ ਮੈਂ ਕਹਾਂ ਵੀ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ 'ਚ ਜਾਂ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖੜ੍ਹਾ। ਪਰ ਗੱਲ ਇਹ ਆ ਵੀ ਇਹਨੂੰ ਛੇਤੀ ਛੇਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਮਿਲੇ ਲੋਕਾਂ ਨੂੰ ਅਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਗਰ ਕੌਂਸਲ ਸਮਰਾਲਾ ਨੂੰ।
ਹਾਂ, ਜਿਹੜਾ ਇਹ ਬੱਸ ਅੱਡਾ ਸੀਗਾ, ਇਹ ਪਹਿਲੋਂ ਯੂਜ਼ ਹੋ ਰਿਹਾ ਸੀਗਾ, ਅੱਜ ਕੱਲ੍ਹ ਨਹੀਂ ਹੋ ਰਿਹਾ ਕਿਉਂਕਿ ਬੱਸਾਂ ਆਪਣੇ ਬਾਈਪਾਸ ਬਣ ਚੁੱਕਿਆ। ਪਰ ਜਿਹੜਾ ਉੱਥੇ ਪ੍ਰਵਾਸੀ ਮਜ਼ਦੂਰ ਇੱਕ ਸਾਡਾ ਰੈਣ ਬਸੇਰਾ ਬਣਿਆ, ਉੱਥੇ ਕੁਛ ਲੋਕ ਆ ਕੇ ਰਹਿ ਰਹੇ ਆ ਅਤੇ ਬਾਕੀ ਸਾਫ਼ ਸਫਾਈ ਦੀ ਵੀ ਕੁਛ ਲੋੜ ਹੈਗੀ ਆ, ਉਹਨੂੰ ਅਸੀਂ ਕੁਛ ਦਿਨਾਂ ਵਿੱਚ ਹੀ ਉਹਨੂੰ ਇੰਪਰੂਵ ਕਰ ਦੇਵਾਂਗੇ। ਬਾਕੀ ਅਸੀਂ ਉੱਥੇ ਇੱਕ ਟੋਇਲਟ ਹੋਰ ਵੀ ਬਣਾਉਣ ਜਾ ਰਹੇ ਹਾਂ ਅਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ, ਉਹ ਚੈੱਕ ਕਰਾ ਲੈਂਦੇ ਹਾਂ ਵੀ ਉਹ ਜੇ ਬੰਨੀਆਂ ਨੇ ਕਿਹਦੀਆਂ ਹੈਗੀਆਂ।
ਜਿਵੇਂ ਸ਼ਹਿਰ ਦੇ ਵਿੱਚ ਜਿਹੜਾ ਬੱਸ ਅੱਡਾ ਹੁੰਦਾ, ਉਹ ਹਰ ਬੱਸ ਅੱਡੇ ਦੇਖਣ ਨੂੰ ਮਿਲਦਾ ਕਿ ਉੱਥੇ ਕਿਤੇ ਨਾ ਕਿਸੇ ਤਰ੍ਹਾਂ ਦੀ ਬੱਸਾਂ ਖੜ੍ਹੀਆਂ ਹੁੰਦੀਆਂ, ਪਰ ਸਮਰਾਲੇ ਦੇ ਵਿੱਚ ਨਵਾਂ ਮੇਨ ਚੌਂਕ ਹੈ, ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਬੱਸ ਸਟਾਪੇਜ 'ਤੇ ਬੱਸ ਅੱਡੇ 'ਤੇ ਟਿਕਟਾਂ ਕੱਟੀਆਂ ਜਾਂਦੀਆਂ।
ਦੇਖੋ, ਇਹਦੇ ਵਿੱਚ ਇਹਦਾ ਜ਼ਿਆਦਾ ਸੰਬੰਧ ਨਗਰ ਕੌਂਸਲ ਨਾਲੋਂ ਰੋਡਵੇਜ਼ ਡਿਪਾਰਟਮੈਂਟ ਨਾਲ ਜ਼ਿਆਦਾ ਹੈ, ਕਿਉਂਕਿ ਬੱਸਸ ਮੇਨਲੀ ਉਹਨਾਂ ਦੇ ਕੰਟਰੋਲ 'ਚ ਹੁੰਦੀਆਂ ਨੇ। ਅਤੇ ਜਿਹੜਾ ਬੱਸ ਅੱਡਾ ਸੀਗਾ, ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹੈ ਨਾ ਜੀ, ਅਤੇ ਹੁਣ ਜਦੋਂ ਤੋਂ ਬਾਈਪਾਸ ਬਣਿਆ ਤਾਂ ਉਹਦਾ ਥੋੜ੍ਹਾ ਜਿਹਾ ਬੱਸਾਂ ਬਾਹਰੋਂ ਬਾਹਰ ਨਿਕਲ ਰਹੀਆਂ ਨੇ ਅਤੇ ਅਸੀਂ ਉਹਦੇ ਨਾਲ ਵੀ ਰੋਡਵੇਜ਼ ਨਾਲ ਵੀ ਸੰਪਰਕ ਕਰਕੇ ਦੇਖਦੇ ਹਾਂ ਵੀ ਕੀ ਕਰ ਸਕਦੇ ਹਾਂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਸਭ ਦੇ ਧਿਆਨ ਦੇ ਵਿੱਚ ਮਾਮਲਾ ਆਉਣ ਤੋਂ ਬਾਅਦ ਕਦੋਂ ਤੱਕ ਇਸ ਬੱਸ ਅੱਡੇ ਦੇ ਵਿੱਚ ਬੱਸਾਂ ਦੀਆਂ ਰੌਣਕਾਂ ਦੇਖਣ ਨੂੰ ਮਿਲਣਗੀਆਂ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।